ਅੱਜ ਪੰਜਾਬ ਦੇ ਸਮੁੱਚੇ ਮੀਡੀਆ 'ਚ Hong Kong ਤੋਂ ਗੈਂਗਸਟਰ ਰਮਨਦੀਪ ਸਿੰਘ ਰੋਮੀ ਦੀ ਭਾਰਤ ਹਵਾਲਗੀ ਦੀ ਖਬਰ ਮੁੱਖ ਸੁਰਖੀ ਬਣੀ ਹੋਈ ਹੈ। ਤਾਂ ਅੱਜ ਆਪਾਂ ਸ਼ੁਰੂਆਤ ਇੱਥੋਂ ਹੀ ਕਰਾਂਗੇ ਵੀ ਇੱਕ ਪਾਸੇ ਹਾਈ ਸਿਕਿਉਰਿਟੀ ਜੇਲ੍ਹਾਂ ਹੋਣ ਦੇ ਬਾਵਜੂਦ ਵੀ ਅਜਿਹੀਆਂ ਘਟਨਾਵਾਂ ਕਿਵੇਂ ਵਾਪਰ ਜਾਂਦੀਆਂ ਨੇ। ਤਾਂ ਇਸ ਜੇਲ੍ਹ ਬ੍ਰੇਕ ਦੀ ਪੂਰੀ ਕਹਾਣੀ ਕੀ ਹੈ ਤੇ ਇਹ ਰੋਮੀ ਕੌਣ ਹੈ, ਇਸ ਤੇ ਗੱਲ ਕਰਾਂਗੇ। ਤਾਂ ਇਸ ਮੁੱਦੇ ਤੇ ਗੱਲ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਆਪਾਂ ਕਈ ਹੋਰ ਮੁੱਦਿਆਂ ਤੇ ਵੀ ਚਰਚਾ ਕਰਾਂਗੇ, ਪਰ ਆਪਾਂ ਸ਼ੁਰੂਆਤ ਇੱਥੋਂ ਹੀ ਕਰਾਂਗੇ, ਤਾਂ ਇਸ ਮੁੱਦੇ ਤੇ ਜ਼ਰੂਰ ਚਾਨਣਾ ਪਾ ਦਿਓ।
ਆ ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਦੋ ਹਜ਼ਾਰ ਪੰਜ ਚ ਵੜੈਲ ਜੇਲ੍ਹ ਕਾਂਡ ਹੋਇਆ ਸੀ, ਵੜੈਲ ਜੇਲ੍ਹ ਬ੍ਰੇਕ ਕਾਂਡ, ਜਿਹ ਚ ਜਿਹੜੇ ਹੈਗੀ ਆ ਸੁਰੰਗ ਪੱਟ ਕੇ, ਤੁਹਾਨੂੰ ਯਾਦ ਹੋਊਗਾ ਕਿ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੇ ਉਹਨਾਂ ਦੇ ਇੱਕ ਹੋਰ ਸਾਥੀ ਜਿਹੜੇ ਸੀਗੇ, ਸਾਥੀ ਨਹੀਂ ਕਹਿ ਸਕਦੇ, ਉਹਨਾਂ ਦੇ ਰਸੋਈਏ, ਉਹ ਸੁਰੰਗ ਪੱਟ ਕੇ ਫਰਾਰ ਹੋ ਗਏ ਸੀ।
ਹੂੰ
ਉਸ ਘਟਨਾ ਦੀ ਜਾਂ ਉਸ ਜੇਲ੍ਹ ਬ੍ਰੇਕ ਕਾਂਡ ਦੀ ਜਿਹੜੀ ਚਰਚਾ ਪੂਰੀ ਦੁਨੀਆ ਦੇ ਮੀਡੀਆ 'ਚ ਹੋਈ ਸੀ ਔਰ ਬਹੁਤ ਜ਼ਿਆਦਾ ਚਰਚਾ ਹੋਈ ਸੀ। ਤੇ ਉਸ ਤੋਂ ਬਾਅਦ ਪੰਜਾਬ 'ਚ ਘਟਨਾ ਵਾਪਰੀ ਸੀ ਵੀਹ ਸੌ ਸੋਲਾਂ 'ਚ, ਸਤੰਬਰ ਮਹੀਨੇ 'ਚ ਇਹ ਘਟਨਾ ਵਾਪਰੀ ਸੀ, ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸੀ, ਜਿਸ 'ਚ ਮਤਲਬ ਵਰਦੀਧਾਰੀ ਜਿਹੜੇ ਕਈ ਗੈਂਗਸਟਰ ਆ ਕੇ ਚਾਰ ਆਪਣੇ ਗੈਂਗਸਟਰ ਸਾਥੀਆਂ ਨੂੰ ਤੇ ਦੋ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਕਾਰਕੁਨ, ਜਿਹ 'ਚ ਹਰਮਿੰਦਰ ਸਿੰਘ ਮਿੰਟੂ ਤੇ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਦੇ ਸਾਥੀ ਕਸ਼ਮੀਰ ਸਿੰਘ, ਛੇ ਜਣਿਆਂ ਨੂੰ ਛੁਡਾ ਕੇ ਲੈ ਗਏ ਸੀ।
ਜੀ
ਤੇ ਇਹਨਾਂ 'ਚ ਨਾਮੀ ਗੈਂਗਸਟਰ ਜਿਹੜਾ ਮਤਲਬ ਸੀਗਾ, ਇੱਕ ਤਾਂ ਸੀਗੇ ਗੁਰਪ੍ਰੀਤ ਸਿੰਘ ਸੇਖੋਂ ਤੇ ਦੂਜਾ ਵਿੱਕੀ ਗੌਂਡਰ, ਉਹ ਵੀ ਨਾਲ ਫਰਾਰ ਹੋਣ ਵਾਲੇ 'ਚ ਸ਼ਾਮਲ ਸੀਗਾ।
ਜੀ
ਔਰ ਜਿਹੜਾ ਵਿੱਕੀ ਗੌਂਡਰ ਦਾ ਰਾਜਸਥਾਨ 'ਚ ਬਾਅਦ 'ਚ ਉਹਦੇ ਬਾਅਦ 'ਚ ਐਨਕਾਊਂਟਰ ਹੋ ਗਿਆ ਸੀ ਵੀਹ ਸੌ ਅਠਾਰਾਂ 'ਚ, ਤੁਹਾਨੂੰ ਯਾਦ ਹੋਊਗਾ, ਕਾਫੀ ਨਾਮੀ ਪੰਜਾਬ ਦਾ ਉਹ ਗੈਂਗਸਟਰ ਸੀਗਾ। ਤੇ ਇਸ ਸਾਰੇ ਘਟਨਾ ਨੂੰ ਮੁੱਖ ਤੌਰ ਤੇ ਜਿਹੜਾ ਅੰਜਾਮ ਦਿੱਤਾ ਗਿਆ ਸੀ ਜਾਂ ਮੁੱਖ ਤੌਰ ਤੇ ਜਿਹਨੇ ਸਾਜ਼ਿਸ਼ ਰਚੀ ਸੀ, ਉਹ 'ਚ ਰਮਨਦੀਪ ਸਿੰਘ ਜਿਹੜਾ ਹੈਗਾ, ਰਮਨਜੀਤ ਸਿੰਘ ਉਰਫ ਰੋਮੀ ਦਾ ਨਾਂ ਆਇਆ ਸੀ।
ਜੀ
ਔਰ ਰੋਮੀ ਜਿਹੜਾ ਮਤਲਬ ਉਹ Hong Kong ਚਲਿਆ ਗਿਆ ਸੀਗਾ ਔਰ ਉਹਨੂੰ ਲਿਆਉਣ ਲਈ ਵੀਹ ਸੌ ਅਠਾਰਾਂ 'ਚ ਜਿਹੜਾ ਰੈੱਡ ਆਪਣਾ ਜਿਹੜਾ ਇਹਨੇ ਪੰਜਾਬ ਪੁਲਿਸ ਵੱਲੋਂ ਯਤਨ ਸ਼ੁਰੂ ਹੋ ਗਏ ਸੀਗੇ। ਔਰ ਗੱਲ ਕਰੀਏ ਤਾਂ ਜਿਹੜਾ ਲੁੱਕ ਆਊਟ ਸਰਕੂਲਰ ਤੇ ਰੈੱਡ ਕਾਰਨਰ ਜਿਹੜਾ ਹੈਗਾ ਨੋਟਿਸ ਜਿਹੜਾ ਜਾਰੀ ਕੀਤਾ ਗਿਆ ਸੀਗਾ, ਔਰ ਇਹ ਉਹਨੂੰ ਰੋਮੀ ਨੂੰ ਲਿਆਉਣ ਲਈ ਉਸ ਸਮੇਂ ਤੋਂ ਜਿਹੜੇ ਯਤਨ ਚੱਲ ਰਹੇ ਸੀਗੇ, ਉਹਦੇ 'ਚ ਪੰਜਾਬ ਪੁਲਿਸ ਵੱਲੋਂ ਸੀ ਬੀ ਆਈ, ਗ੍ਰਹਿ ਵਿਭਾਗ, ਆਪਣਾ ਵਿਦੇਸ਼ ਵਿਭਾਗ ਤੇ ਉਹਦੇ ਨਾਲ ਨਾਲ ਜਿਹੜੀਆਂ ਕੇਂਦਰੀ ਏਜੰਸੀਆਂ ਉਹਨਾਂ ਦਾ ਸਹਿਯੋਗ ਲਿਆ ਗਿਆ ਔਰ ਇਹ 'ਚ ਵੀਹ ਸੌ ਚੌਵੀ ਚ ਆ ਕੇ ਸਫਲਤਾ ਮਿਲੀ ਹੈ।
ਜੀ
ਉਦੋਂ ਤੋਂ ਯਤਨ ਕਰ ਰਹੇ ਸੀ ਇਹਨੂੰ ਰੋਮੀ ਨੂੰ ਵਾਪਸ ਲਿਆਉਣ ਲਈ ਪੰਜਾਬ ਪੁਲਿਸ, ਔਰ ਛੇ ਅਗਸਤ ਨੂੰ ਜਿਹੜੀ ਉੱਥੋਂ ਦੀ ਸਰਕਾਰ ਜਾਂ ਉੱਥੋਂ ਦੀ ਅਦਾਲਤ ਨੇ ਜਿਹੜਾ ਰੋਮੀ ਨੂੰ ਵਾਪਸ ਭੇਜਣ ਲਈ ਕਹਿ ਲਓ ਜਾਂ ਭਾਰਤ ਦੇ ਹਵਾਲੇ ਕਰਨ ਲਈ ਜਿਹੜਾ ਉੱਥੇ ਮਤਲਬ ਆਪਣਾ ਕਾਨੂੰਨੀ ਤੌਰ ਤੇ ਜਿਹੜੀ ਪ੍ਰਕਿਰਿਆ ਉਹਨੂੰ ਅੰਜਾਮ ਜਿਹੜਾ ਅੰਤਮ ਸੋਹਾਂ ਦੇ ਦਿੱਤੀਆਂ।
ਹੂੰ ਜੀ
ਤੇ ਹੁਣ ਪੰਜਾਬ ਪੁਲਿਸ ਜਾਂ ਪੰਜਾਬ ਪੁਲਿਸ ਦੀ ਐਸ ਟੀ ਐਫ ਜਿਹੜਾ ਹੈ, ਜਿਹੜਾ ਗੈਂਗਸਟਰਾਂ ਦੇ ਖਿਲਾਫ ਇੱਕ ਸਪੈਸ਼ਲ ਫੋਰਸ ਬਣੀ ਹੋਈ ਹੈ ਔਰ ਉਹ ਫੋਰਸ ਜਿਹੜੀ ਹੈ ਇਹਨੂੰ ਰੋਮੀ ਨੂੰ ਲੈ ਕੇ ਆਈ ਹੈ।
ਜੀ
ਔਰ ਜੇ ਘਟਨਾ ਦੀ ਤੁਸੀਂ ਜ਼ਿਕਰ ਕੀਤਾ ਕਿ ਉਹ ਕਹਾਣੀ ਘਟਨਾ ਕੀ ਸੀਗੀ, ਤੇ ਇਹ ਘਟਨਾ ਹੈਗੀ ਹੈ ਆਪਣੇ ਸਤਾਈ ਨਵੰਬਰ ਵੀਹ ਸੌ ਸੋਲਾਂ ਦੀ ਹੈ। ਔਰ ਉਸ ਸਮੇਂ ਆਪਣੇ ਤਿੰਨ ਗੱਡੀਆਂ 'ਚ ਸਵਾਰ ਇਹ ਗੈਂਗਸਟਰ ਆਏ ਸੀ ਜਿਹੜੇ ਵਰਦੀ ਧਾਰੀ ਸੀ, ਵਰਦੀ ਉਹਨਾਂ ਦੇ ਪਾਈ ਹੋਈ ਸੀ ਤੇ ਇੱਕ ਸ਼ਾਇਦ ਕਿਸੇ ਆਪਣੇ ਸਾਥੀ ਨੂੰ ਹੀ ਮਤਲਬ ਇਸ ਰੂਪ 'ਚ ਲੈ ਕੇ ਆਇਆ ਸੀ ਕਿ ਇਹਨੂੰ ਜੇਲ੍ਹ 'ਚ ਛੱਡ ਕੇ ਜਾਣਾ ਮੁਲਜ਼ਮ ਦੇ ਰੂਪ 'ਚ। ਔਰ ਇਹ ਕਰਕੇ ਮੇਨ ਗੇਟ ਤੋਂ ਐਂਟਰ ਹੋ ਗਏ ਸੀ ਤੇ ਐਂਟਰ ਤੋਂ ਹੋ ਕੇ ਉਹਨਾਂ ਨੇ ਅੰਧਾ ਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਗੋਲੀਆਂ ਚਲਾਉਂਦੇ ਸਮੇਂ ਚਲਾਉਂਦਿਆਂ ਹੀ ਇਹਨਾਂ ਚਾਰਾਂ ਹੀ ਗੈਂਗਸਟਰਾਂ ਨੂੰ, ਜਿਨ੍ਹਾਂ ਨਾਲ ਹੋ ਸਕਦਾ ਉਹਨਾਂ ਦੀ ਪਹਿਲਾਂ ਪਲੈਨਿੰਗ ਹੋਵੇ, ਕਿਉਂਕਿ ਜੇਲ੍ਹਾਂ 'ਚ ਤੁਹਾਨੂੰ ਪਤਾ ਮੋਬਾਈਲ ਫੋਨ ਤਾਂ ਚੱਲਦੇ ਹੀ ਆ, ਮੋਬਾਈਲ ਫੋਨਾਂ ਦਾ ਮੁੱਦਾ ਜਿਹੜਾ ਬੜੀ ਵੱਡੀ ਮਤਲਬ ਇਹਦੀ ਚਰਚਾ ਵੀ ਹੋਈ ਹੈ ਪਿਛਲੇ ਸਮੇਂ 'ਚ, ਗੈਂਗਸਟਰਾਂ ਤੋਂ ਫੜੇ ਵੀ ਗਏ ਆ ਔਰ ਉਹ ਮੌਕੇ ਤੋਂ ਮਤਲਬ ਇਹਨਾਂ ਆਪਣੇ ਸਾਥੀਆਂ ਨੂੰ ਛੁਡਾ ਕੇ ਉਸ ਸਮੇਂ ਉਹ ਲੈ ਗਏ ਸੀਗੇ ਔਰ ਕੈਥਲ ਦੇ ਰਾਹੀਂ ਹਰਿਆਣੇ ਦੇ ਰਾਹੀਂ ਅੱਗੇ ਵੱਧ ਗਏ ਸੀ।
ਹੂੰ
ਭਾਵੇਂ ਇਹਨਾਂ ਚੋਂ ਜਿਹੜੇ ਆਪਣੇ ਹਰਮਿੰਦਰ ਸਿੰਘ ਮਿੰਟੂ ਜਿਹੜੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸੀ, ਉਹਨਾਂ ਨੂੰ ਤਾਂ ਉਸੇ ਦਿਨ ਹੀ ਮਤਲਬ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ ਔਰ ਬਾਅਦ 'ਚ ਉਹ ਕੁਝ ਸਮੇਂ ਬਾਅਦ ਜੇਲ੍ਹ 'ਚ ਹੀ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ, ਜਿਸ 'ਚ ਉਹਨਾਂ ਦੀ ਡੈਥ ਹੋ ਗਈ ਸੀ। ਔਰ ਜਿਹੜਾ ਇਹ ਵਿੱਕੀ ਗੌਂਡਰਾ ਜਿਹੜਾ ਇਸ ਮਤਲਬ ਜੇਲ੍ਹ ਬ੍ਰੇਕ ਕਾਂਡ ਚੋਂ ਫਰਾਰ ਹੋਇਆ ਸੀਗਾ, ਉਹਦਾ ਰਾਜਸਥਾਨ 'ਚ ਐਸ ਟੀ ਐਫ ਨਾਲ ਇੱਕ ਮੁੱਠਭੇੜ 'ਚ ਉਹਦੀ ਵੀ ਜਿਹੜੀ ਹੈਗੀ ਆ ਮੌਤ ਹੋ ਗਈ ਸੀ। ਔਰ ਜਿਹੜਾ ਉਹਨਾਂ ਦਾ ਜਿਹੜੇ ਦੋ ਹੋਰ ਸਾਥੀ, ਮੁੱਖ ਤੌਰ ਤੇ ਜਿਹੜੀ ਹਰਮਿੰਦਰ ਸਿੰਘ ਰੋਮੀ ਦੀ ਜਿਹੜੀ ਮਤਲਬ ਪਤਾ ਲੱਗਿਆ ਕਿ ਜਿਹੜੀ ਜਾਂ ਜਾਣਕਾਰੀ ਜਾਂ ਪੁਰਾਣੇ ਅੱਜ ਅਖਬਾਰਾਂ ਜਾਂ ਹੋਰ ਫਰੋਲਿਆ ਰਿਕਾਰਡ ਤਾਂ ਉਹ ਤੋਂ ਪਤਾ ਲੱਗਿਆ ਕਿ ਉਹਦੀ ਗੁਰਪ੍ਰੀਤ ਸਿੰਘ ਸੇਖੋਂ ਜਿਹੜਾ ਉਹਦੇ ਨਾਲ ਰੋਮੀ ਦੀ ਮਤਲਬ ਆਪਸੀ ਗੱਲਬਾਤ ਹੋਈ ਸੀ ਜਾਂ ਸਾਰੇ ਸਾਜ਼ਿਸ਼ ਜਿਹੜੀ ਜੇਲ੍ਹ 'ਚੋਂ ਉਹ ਅੰਦਰੋਂ ਰਚ ਰਹੇ ਸੀ, ਬਾਹਰੋਂ ਇਹ ਰਚ ਰਹੇ ਸੀ ਔਰ ਇਹ ਤਾਲਮੇਲ ਕਰਕੇ ਜਿਹੜੀ ਗੁਰਪ੍ਰੀਤ ਸਿੰਘ ਸੇਖੋਂ ਨਾਲ ਜਿਹੜਾ ਗੈਂਗਸਟਰ ਉਹਦੇ ਨਾਲ ਕਰਕੇ ਹੀ ਇਹ ਫਰਾਰ ਹੋਏ ਸੀਗੇ।
ਜੀ ਹੂੰ
ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਜੇਲ੍ਹ ਘਟਨਾਵਾਂ ਕਿਵੇਂ ਵਾਪਰ ਜਾਂਦੀਆਂ ਜਾਂ ਇੰਨੀ ਹਾਈ ਸਿਕਿਉਰਿਟੀ ਜੇਲ੍ਹਾਂ 'ਚ ਕਿਸ ਤਰ੍ਹਾਂ ਦਾ ਮਤਲਬ ਮੋਬਾਈਲ ਚਲੇ ਜਾਂਦੇ ਜਾਂ ਪਿਛਲੇ ਸਮੇਂ ਦੌਰਾਨ ਬਹੁਤ ਚਰਚਾਵਾਂ ਹੋਈਆਂ ਨੇ ਜਾਂ ਕਿਸ ਤਰ੍ਹਾਂ ਇਹ ਘਟਨਾਵਾਂ ਵਾਪਰ ਜਾਂਦੀਆਂ, ਤਾਂ ਇਹ ਜ਼ਿਕਰ ਕਰੀਏ ਤਾਂ ਦੇਖੋ ਇਹ ਸਾਰਾ ਕੁਝ ਬਹੁਤਾ ਕੁਝ ਤਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ 'ਚ ਜਿਹੜੀਆਂ ਘਟਨਾਵਾਂ ਵਾਪਰੀਆਂ ਵੀ ਨੇ ਉਹਨਾਂ 'ਚ ਜਿਹੜੇ ਜੇਲ੍ਹ ਸੁਪਰਡੈਂਟ ਲਾ ਲਓ ਜਾਂ ਜੇਲ੍ਹ ਦੇ ਮੁਲਾਜ਼ਮਾਂ ਦੀ ਮਿਲੀ ਭੁਗਤ ਸਾਹਮਣੇ ਆਉਂਦੀ ਆ।
ਹੂੰ
ਔਰ ਇਸ ਘਟਨਾ 'ਚ ਵੀ ਜਿਹੜੀ ਵੀਹ ਸੌ ਤੇਈ 'ਚ ਇਸ ਮਾਮਲੇ ਦੇ ਕੁੱਲ ਜਿਹੜੇ ਇਸ ਮਾਮਲੇ 'ਚ ਤੇਈ ਦੋਸ਼ੀ ਉਦੋਂ ਨਾਮਜ਼ਦ ਕੀਤੇ ਗਏ ਸੀ।
ਜੀ।
ਉਸ ਸਮੇਂ ਜੇਲ੍ਹ ਦੇ ਸਹਾਇਕ ਸੁਪਰਡੈਂਟ ਜਿਹੜੇ ਭੀਮ ਸਿੰਘ ਤੇ ਇੱਕ ਹੋਰ ਵਾਰਡਨ ਜਿਹੜਾ ਸੀਗਾ ਮੁਲਾਜ਼ਮ, ਉਹ ਉਹਦਾ ਨਾਮ ਵੀ ਜ਼ਿਕਰ ਹੋਇਆ ਸੀ। ਔਰ ਇਸ ਮਾਮਲੇ 'ਚ ਵੀਹ ਸੌ ਤੇਈ 'ਚ ਬਾਈ ਜਣਿਆਂ ਨੂੰ ਸਜ਼ਾ ਵੀ ਹੋਈ ਹੈ ਦਸ ਦਸ ਸਾਲ ਦੀ। ਔਰ ਰੋਮੀ ਨੂੰ ਹੁਣ ਜਿਹੜਾ ਇਸ ਮਾਮਲੇ 'ਚ ਲਿਆਂਦਾ ਗਿਆ ਔਰ ਜਿਹੜੀ ਇਹਦੀ ਇਹਦਾ ਜਿਹੜਾ ਕੋਰਟ ਦਾ ਪ੍ਰੋਸੈਸ ਹੈ, ਜਿਸ ਤਰ੍ਹਾਂ ਮੇਰਾ ਖਿਆਲ ਹੈ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਦਾ ਜਿਹੜਾ ਨਿਆਂਇਕ ਹਿਰਾਸਤ ਉਹਦੀ ਲੈ ਲਈ ਗਈ ਹੈ ਔਰ ਉਹ 'ਚੋਂ ਤੋਂ ਪੁੱਛਗਿੱਛ ਕੀਤੀ ਜਾਊਗੀ ਉਹਦਾ ਕੀ ਰੋਲ ਰਿਹਾ।
ਹੂੰ
ਜਿਹੜਾ ਮੁੱਖ ਤੌਰ ਤੇ ਰੋਲ ਤਾਂ ਉਹਦਾ ਇਹੀ ਦੱਸਿਆ ਜਾ ਰਿਹਾ ਜਾਂ ਮੀਡੀਆ 'ਚ ਜਿਹੜਾ ਜ਼ਿਕਰ ਹੋਇਆ ਕਿ ਉਹ ਉਹਦੇ ਵੱਲੋਂ ਜਿਹੜੇ ਹਥਿਆਰ ਜਾਂ ਜਿਹੜੀ ਪੁਲਿਸ ਦੀਆਂ ਵਰਦੀਆਂ ਉਹ ਪਾ ਕੇ ਆਏ ਸੀ ਔਰ ਸਾਰੀ ਜਿਹੜੀ ਸਾਜ਼ਿਸ਼ ਹੈ ਇਹਦੀ ਇਹ ਦੱਸੀ ਜਾ ਰਹੀ ਹੈ ਕਿ ਰੋਮੀ ਦੀ ਇਹ ਰਚੀ ਹੋਈ ਸੀ। ਔਰ ਜਿਹੜੀ ਐਸ ਟੀ ਐਫ ਹੈ ਹੁਣ ਇਹ ਤੋਂ ਹੋਰ ਪੁੱਛਗਿੱਛ ਕਰੂਗੀ ਜਾਂ ਕਿਸ ਤਰ੍ਹਾਂ ਸਾਰੀ ਜਿਹੜੀ ਸਮੁੱਚੀ ਜਾਂ ਹੋਰ ਵੀ ਕੋਈ ਲੋਕ ਸੀਗੇ ਜਿਨ੍ਹਾਂ ਦੀ ਇਹ ਸ਼ਮੂਲੀਅਤ ਸੀਗੀ, ਉਹ ਸਾਰਾ ਕੁਝ ਹੋਰ ਵੀ ਨੰਗਾ ਹੋਊਗਾ ਔਰ ਇਹਦਾ ਜਿਹੜਾ ਕੇਸ ਆ ਹੁਣ ਉਹ ਚੱਲੂਗਾ, ਅਲੱਗ ਚੱਲੂਗਾ ਔਰ ਇਹ ਇਹਨੂੰ ਸਜ਼ਾ ਤੱਕ ਜਿਹੜੀ ਆ ਉਹ ਉਹ ਵੱਖਰਾ ਹੁਣ ਕੇਸ ਚੱਲ ਕੇ ਸਜ਼ਾ ਹੁੰਦੀ ਹੈ ਜਾਂ ਇਹ ਬਚਦਾ ਇਹ ਸਮਾਂ ਦੱਸੂਗਾ। ਪਰ Hong Kong ਤੋਂ ਜਿਹੜੀ ਇੱਕ ਵਾਰੀ ਇਹਦੀ ਹਵਾਲਗੀ ਨੂੰ ਜਿਹੜੀ ਹੈ ਪੰਜਾਬ ਪੁਲਿਸ ਦੀ ਇਹ ਵੱਡੀ ਪ੍ਰਾਪਤੀ ਵਜੋਂ ਦੇਖਿਆ ਜਾ ਰਿਹਾ। ਔਰ ਪੰਜਾਬ ਪੁਲਿਸ ਦੇ ਜਿਹੜੇ ਡੀ ਜੀ ਪੀ ਨੇ ਗੌਰਵ ਜਾਦਵ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਂ ਇੱਕ ਟਵੀਟ ਵੀ ਉਹਨਾਂ ਵੱਲੋਂ ਕੀਤਾ ਗਿਆ ਕਿ ਔਰ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਜਾਂ ਗ੍ਰਹਿ ਵਿਭਾਗ ਦਾ ਜਾਂ ਵਿਦੇਸ਼ ਮੰਤਰਾਲੇ ਦਾ, ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ। ਔਰ ਗੱਲ ਕਰੀਏ ਤਾਂ ਜੇ ਪੰਜਾਬ 'ਚ ਗੈਂਗਸਟਰਾਂ ਦੀ ਗੱਲ ਕਰੀਏ ਤਾਂ ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਤੁਸੀਂ ਗੱਲ ਕੀਤੀ ਹੈ ਕਿ ਰੋਮੀ ਦੀ ਕੀ ਕਹਾਣੀ ਹੈ, ਇਕੱਲਾ ਇੱਕ ਰੋਮੀ ਨਹੀਂ, ਹੋਰ ਵੀ ਬਹੁਤ ਸਾਰੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਜਿਹੜੀ ਹੈ ਇਸ ਰਾਹੇ ਪਾਉਣ ਲਈ ਜਾਂ ਇਸ ਪਾਸੇ ਤੋਰਨ ਲਈ ਪੋਲੀਟੀਕਲ ਸਮੇਂ-ਸਮੇਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਨਾਮਾਂ ਦਾ ਵੀ ਜ਼ਿਕਰ ਆਉਂਦਾ ਰਿਹਾ। ਜੇਕਰ ਕੀ ਮਤਲਬ ਜੇ ਇਹਨਾਂ ਦੀ ਇਹਨਾਂ ਇਹਨਾਂ ਮਾਮਲਿਆਂ ਦੀ ਜਾਂ ਇਹਨਾਂ ਦੇ ਪਿੱਛੇ ਜਿਹੜੇ ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਪ੍ਰਮੋਟ ਕਰਦੇ ਰਹੇ ਨੇ ਜਾਂ ਹੋਰ ਆ, ਜਾਂ ਜਿਹੜੇ ਇਹਨਾਂ ਨੂੰ ਪਹਿਲਾਂ ਕੇਸਾਂ 'ਚੋਂ ਛੁਡਵਾਉਂਦੇ ਰਹੇ ਆ ਜਾਂ ਇਸ ਪਾਸੇ ਤੋਰਨ ਲਈ ਜੇ ਦੇਖਿਆ ਜਾਵੇ ਤਾਂ ਬਹੁਤ ਪੋਲੀਟੀਕਲ ਲੋਕਾਂ ਦਾ ਹੀ ਨਾਂ ਸਾਹਮਣੇ ਆਉਂਦਾ। ਔਰ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਲੱਖਾ ਸਿਧਾਣਾ ਹੋਇਆ ਜਾਂ ਮਿੰਟੂ ਗੁਰੂਸਰੀਆ ਹੋਇਆ, ਜਿਹੜੀਆਂ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਮਿੰਟੂ ਗੁਰੂਸਰੀਏ ਨੇ, ਜਾਂ ਲੱਖਾ ਸਿਧਾਣਾ ਤਾਂ ਅਕਸਰ ਜਿਹੜਾ ਉਹ ਆ ਕੇ ਮਤਲਬ ਸਟੇਜਾਂ ਤੋਂ ਜਾਂ ਮੀਡੀਏ 'ਚ ਉਹ ਬੋਲਦਾ ਵੀ ਰਿਹਾ ਕਿ ਕੌਣ ਲੋਕ, ਉਹ ਉਹ ਖੁਦ ਵੀ ਉਹ ਮੰਨਦਾ ਕਿ ਮੈਂ ਵੀ ਇੱਕ ਗੈਂਗਸਟਰ ਦੀ ਦੁਨੀਆ 'ਚੋਂ ਵਾਪਸ ਆਇਆ।
ਔਰ ਉਹ ਦੱਸਦਾ ਵੀ ਹੈ ਕਿ ਮੈਨੂੰ ਕਿਹੜੇ ਬੰਦੇ ਕਿਸ ਤਰ੍ਹਾਂ, ਜਿਹੜੇ ਪੋਲੀਟੀਕਲ ਬੰਦੇ ਦਾ, ਸਿਕੰਦਰ ਸਿੰਘ ਮਲੂਕੇ ਦਾ ਸਿੱਧੇ ਤੌਰ ਤੇ ਨਾਂ ਵੀ ਲੈਂਦਾ, ਜ਼ਿਕਰ ਕਰਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਵਰਤਿਆ, ਜਾਂ ਵੈਸੇ ਵੀ ਜਿਹੜੀਆਂ ਪਿਛਲੇ ਸਮੇਂ 'ਚ ਖਾਸ ਕਰ ਅਕਾਲੀ ਸਰਕਾਰ ਦੇ ਸਮੇਂ 'ਚ ਬਹੁਤਾ ਇਹ ਰਿਹਾ ਕਿ ਉਸ ਸਮੇਂ ਗੈਂਗਸਟਰਵਾਦ ਨੂੰ ਜ਼ਿਆਦਾ ਬੜਾਵਾ ਮਿਲਿਆ, ਜਾਂ ਜਿਹੜੀਆਂ ਇਹ ਅਕਾਲੀ ਦਲ ਉਹਨਾਂ ਨੂੰ ਮਤਲਬ ਆਪਦੇ ਜਿਹੜੀਆਂ ਪੋਲੀਟੀਕਲ ਆਪਦੀਆਂ ਹੈਗੀਆਂ ਨੇ ਉਹਦੇ ਲਈ ਵਰਤਦਾ ਰਿਹਾ। ਇਹ ਦੋਸ਼ ਵੀ ਲੱਗਦੇ ਰਹੇ, ਖੈਰ ਕਾਂਗਰਸ ਪਾਰਟੀ ਤੇ ਵੀ ਦੋਸ਼ ਲੱਗਦੇ ਰਹੇ, ਅਕਾਲੀ ਦਲ ਤੇ ਵੀ ਲੱਗਦੇ ਰਹੇ ਆ। ਔਰ ਕੈਪਟਨ ਸਰਕਾਰ ਦੇ ਸਮੇਂ ਜ਼ਰੂਰ ਜਿਹੜਾ ਗੈਂਗਸਟਰਾਂ ਨੂੰ ਨੱਥ ਪਾਉਣ ਲਈ ਇੱਕ ਵੱਡੀ ਮੁਹਿੰਮ ਚੱਲੀ ਸੀ। ਉਸ ਸਮੇਂ ਜਿਹੜੀ ਹੈ ਸਪੈਸ਼ਲ ਇੱਕ ਫੋਰਸ ਵੀ ਬਣਾਈ ਗਈ ਸੀ ਔਰ ਉਸ ਫੋਰਸ ਦੀ ਜਿਹੜੀ ਇਹ ਕਾਰਵਾਈ ਹੈ ਜਿਹੜੀ ਇਹਨੂੰ ਰੋਮੀ ਨੂੰ ਵਾਪਸ ਲਿਆਂਦਾ ਗਿਆ। ਔਰ ਇਸ ਮਾਮਲੇ ਦੀ ਹੁਣ ਮਤਲਬ ਹੋਰ ਕੀ ਕੁਝ ਨਵਾਂ ਸਾਹਮਣੇ ਆਉਂਦਾ ਹੈ, ਕਿਉਂਕਿ ਜੇ ਮੁੱਖ ਸਾਜ਼ਿਸ਼ ਕਰਤਾ ਉਹਨੇ ਤਾਂ ਹੋਰ ਵੀ ਕਈ ਕਹਾਣੀਆਂ ਸਾਹਮਣੇ ਆ ਸਕਦੀਆਂ ਨੇ। ਔਰ ਇਹ 'ਚ ਕੀ ਕਾਰਵਾਈ ਹੁੰਦੀ ਆ ਜਾਂ ਉਹਨੂੰ ਕਿਸ ਤਰ੍ਹਾਂ ਮਤਲਬ ਅਗਾਂਹ ਸਜ਼ਾ ਤੱਕ ਇਹ ਕੇਸ ਜਾਂਦਾ, ਉਹ ਸਮਾਂ ਦੱਸੂਗਾ ਜੀ।
ਤਾਂ ਇਹਦੇ ਨਾਲ ਹੀ ਜੁੜਦਾ ਸਵਾਲ ਹੈ ਵੀ ਅਜਿਹੇ ਗੈਂਗਸਟਰ ਜਿਨ੍ਹਾਂ ਤੇ ਇੰਨੇ ਕੇਸ ਹੁੰਦੇ ਨੇ, ਇਹ ਫਿਰ ਵੀ ਬਚਦੇ ਰਹਿੰਦੇ ਨੇ ਜਾਂ ਇਹਨਾਂ ਨੂੰ ਬਚਾਇਆ ਜਾਂਦਾ, ਤਾਂ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਲਗਨ ਜੀ, ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਜਿਹੜੇ ਗੈਂਗਸਟਰ ਨੇ, ਤੁਹਾਡੀ ਗੱਲ ਸਹੀ ਹੈ ਕਿ ਇਹਨਾਂ ਤੇ ਜਿਹੜੀ ਹੈ ਕਈ ਕਈ ਥਾਵਾਂ ਤੇ ਕਈ ਕਈ ਥਾਣਿਆਂ 'ਚ ਮਾਮਲੇ ਦਰਜ ਹੋ ਜਾਂਦੇ ਆ ਔਰ ਇਹ ਫੇਰ ਬਚਦੇ ਰਹਿੰਦੇ ਆ, ਜਾਂ ਜਾਂਚ ਲੱਗ ਗਈ ਜਾਂ ਇਨਕੁਆਇਰੀ ਲੱਗ ਗਈ। ਔਰ ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਬਚਾਉਂਦੇ ਆ ਜਾਂ ਜਾਂ ਇਹਨਾਂ ਨੂੰ ਪੈਦਾ ਕਰਨ ਵਾਲੇ ਕੌਣ ਲੋਕ ਨੇ? ਔਰ ਦੇਖਿਆ ਜਾਵੇ ਤਾਂ ਇੱਕ ਜਿਹੜੇ ਨੌਜਵਾਨ ਪੰਜਾਬ ਦੇ ਉਹਨਾਂ ਨੂੰ ਇਹ ਇੱਕ ਤਰ੍ਹਾਂ ਨਾਲ ਵਰਤਿਆ ਹੀ ਜਾਂਦਾ ਨਾ, ਜਾਂ ਗੁੰਮਰਾਹ ਕਰਕੇ ਇਸ ਪਾਸੇ ਉਹ ਕੀਤਾ ਜਾਂਦਾ। ਔਰ ਇਹਦੇ ਪਿੱਛੇ ਜਿਹੜੇ ਆ, ਤੁਸੀਂ ਜੇ ਉਹ ਜਾਂਚ ਕਰੋਗੇ, ਭਾਵੇਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੇ ਦੋਸ਼ ਵੀ ਲਾਉਂਦੀਆਂ ਰਹੀਆਂ, ਔਰ ਜਿਹੜੇ ਰਾਜਨੀਤਿਕ ਆਗੂ ਹੀ ਨੇ ਜਿਹੜੇ ਬਹੁਤੇ ਨੇ ਇਹਨਾਂ ਨੂੰ ਵਰਤਦੇ ਨੇ ਜਾਂ ਇਹਨਾਂ ਤੋਂ ਜਿਹੜੇ ਆਪਣੇ ਸਿਆਸੀ ਕੰਮ ਲੈਂਦੇ ਨੇ, ਜਾਂ ਵੋਟਾਂ 'ਚ ਇਹਨਾਂ ਨੂੰ ਵਰਤਦੇ ਨੇ, ਜਾਂ ਦਬਕਾਉਣ ਧਮਕਾਉਣ ਲਈ ਵਿਰੋਧੀਆਂ ਨੂੰ ਇਹਨਾਂ ਨੂੰ ਵਰਤਦੇ ਨੇ। ਉਹ ਉਹ ਬਹੁਤੇ ਪੋਲੀਟੀਕਲ ਆਗੂਆਂ ਦਾ ਹੀ ਨਾਂ ਆਉਂਦਾ। ਔਰ ਜਿਹੜਾ ਔਰ ਬਚਦੇ ਵੀ ਜੇ ਕਹੋ ਜਿਹੜਾ ਥਾਣਿਆਂ 'ਚ ਬਚਦੇ ਆ, ਔਰ ਬਹੁਤ ਸਾਰੀ ਵਾਰੀ ਇਹ ਆਉਂਦਾ ਕਿ ਪੁਲਿਸ ਦੇ ਅਫਸਰ ਨੇ ਜਿਹੜੇ ਉਹ ਇਸ ਗੱਲ ਦੇ ਜੇ ਜੇ ਡਰੱਗ ਮਾਫੀਏ ਨੂੰ ਵੀ ਆਪਾਂ ਗੱਲ ਕਰ ਲਈਏ ਤਾਂ ਡਰੱਗ ਮਾਫੀਏ ਦੀ ਵੀ ਜਿਹੜੀ ਮਤਲਬ ਬਚਾਉਂਦੇ ਆ ਜਾਂ ਉਸ ਛਡਾਉਂਦੇ ਆ ਜਿਹੜੇ ਡਰੱਗ ਵਾਲਿਆਂ ਨੂੰ, ਉਹ ਪੋਲੀਟੀਕਲ ਲੋਕਾਂ ਦਾ ਹੀ ਨਾਂ ਆਉਂਦਾ ਜਾਂ ਖਾਸ ਕਰ ਸੱਤਾਧਾਰੀਆਂ ਦਾ ਨਾਂ ਆਉਂਦਾ। ਉਵੇਂ ਉਸੇ ਤਰ੍ਹਾਂ ਹੀ ਇਹ ਜਿਹੜੇ ਜਿਹੜੇ ਗੈਂਗਸਟਰ ਨੇ ਜੇ ਬਚਦੇ ਆ ਤਾਂ ਇਹਨਾਂ ਨੂੰ ਬਚਾਉਣ ਲਈ ਵੀ ਪੋਲੀਟੀਕਲ ਲੋਕ ਹੀ ਰੋਲ ਅਦਾ ਕਰਦੇ ਆ। ਔਰ ਜਦੋਂ ਇਹ ਪੂਰੀ ਤਰ੍ਹਾਂ ਉਲਝ ਜਾਂਦੇ ਨੇ ਫਿਰ ਇਹਨਾਂ ਨੂੰ ਆਪਣੇ ਆਪ ਤੇ ਛੱਡ ਦਿੰਦੇ ਨੇ। ਔਰ ਬਹੁਤ ਸਾਰੇ ਜਿਹੜੇ ਜਿਵੇਂ ਹੁਣ ਜਿਹੜੇ ਕਈ ਗੈਂਗਸਟਰ ਜਿਹੜੇ ਵਾਪਸ ਵੀ ਆਏ, ਜਿਵੇਂ ਲੱਖਾ ਸਿਧਾਣਾ ਹੋਇਆ ਜਾਂ ਹੋਰ ਹੋਇਆ, ਉਹ ਵਾਪਸ ਵੀ ਘਰਾਂ 'ਚ ਆ ਕੇ ਜਾਂ ਸਮਾਜ ਲਈ ਵੀ ਚੰਗੇ ਕਾਰਜ ਕਰ ਰਹੇ ਆ। ਇਹ ਵੀ ਨੌਜਵਾਨ ਜਿਹੜੇ ਨੇ, ਜੇ ਵਾਪਸ ਆਪਣੀ ਜਿਹੜੀ ਜ਼ਿੰਦਗੀ 'ਚ ਆ ਜਾਣ, ਚੰਗੇ ਪਾਸੇ ਆ ਜਾਣ, ਤਾਂ ਇਹ ਵੀ ਸਮਾਜ ਲਈ ਚੰਗਾ ਰੋਲ ਅਦਾ ਵੀ ਕਰ ਸਕਦੇ ਨੇ। ਪਰ ਬਹੁਤ ਸਾਰੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਵਾਪਸ ਆਉਣ ਤੋਂ ਰੋਕਦੇ ਵੀ ਇਹੀ ਲੋਕ ਨੇ, ਕਿਉਂਕਿ ਜੇ ਵਾਪਸ ਆ ਗਏ ਤਾਂ ਕੋਈ ਨਾ ਕੋਈ ਪਰਦੇ ਖੋਲਣਗੇ, ਜਿਵੇਂ ਲੱਖੇ ਸਿਧਾਣੇ ਨੇ ਹੁਣ ਪਰਦੇ ਖੋਲ੍ਹੇ ਆ। ਮਤਲਬ ਇਹ ਸਾਰਾ ਜਿਹੜੇ ਜੇ ਬੈਕ ਤੇ ਚਲੇ ਜਾਈਏ ਤਾਂ ਬਹੁਤਾ ਰੋਲ ਜਿਹੜੇ ਆ ਰਾਜਨੀਤਿਕ ਆਗੂਆਂ ਦਾ ਹੀ ਆਉਂਦਾ, ਜਿਹੜੇ ਖਾਸ ਕਈ ਜਿਹੜੇ ਅਹਿਮ ਆਗੂ ਆ ਉਹਨਾਂ ਦਾ ਵੀ ਜ਼ਿਕਰ ਆਉਂਦਾ ਜੀ।
ਤਾਂ ਅੱਗੇ ਜੇ ਰਾਜਨੀਤੀ ਬਾਰੇ ਗੱਲ ਕਰੀਏ ਤਾਂ ਬਾਗੀ ਧੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਸੁਖਬੀਰ ਦੇ ਬਿਆਨ ਦਾ ਕੀ ਨੋਟਿਸ ਲਿਆ?
ਅ ਦੇਖੋ ਲਗਨ ਜੀ, ਜੇ ਗੱਲ ਕਰੀਏ, ਚਲੋ ਅੱਜ ਆਪਾਂ ਦੂਸਰੇ ਰੋਮੀ ਵਾਲੇ ਬਹਿਣ 'ਚ ਜ਼ਿਆਦਾ ਬਹਿ ਗਏ ਜਾਂ ਉਹ ਤੇ ਆਪਾਂ ਵਿਸਥਾਰ 'ਚ ਚਲੇ ਗਏ, ਔਰ ਖੈਰ ਬਣਦੀ ਵੀ ਹੈ ਕਿਉਂਕਿ ਅੱਜ ਦੀ ਇਹ ਮੁੱਖ ਸੁਰਖੀ ਹੈ, ਮੁੱਖ ਮੁੱਦਾ ਇਹ, ਔਰ ਗੈਂਗਸਟਰਾਂ ਨਾਲ ਸੰਬੰਧਿਤ ਆਪਾਂ ਕਾਫੀ ਲੰਬੀ ਗੱਲ ਕੀਤੀ ਹੈ। ਔਰ ਜਿਹੜੀ ਤੁਸੀਂ ਹੁਣ ਰਾਜਨੀਤਿਕ ਗੱਲ ਕਰਦੇ ਹੋ, ਰਾਜਨੀਤਿਕ ਤੌਰ ਤੇ ਜਿਹੜੇ ਹੈ ਕਰੰਟ ਇਸ਼ੂ ਇਹੀ ਹੈ ਕਿ ਬਾਬਾ ਬਕਾਲਾ 'ਚ ਜਿਹੜੀ ਸੁਖਬੀਰ ਬਾਦਲ ਵੱਲੋਂ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਤੇ ਕਈ ਟਿੱਪਣੀਆਂ ਕੀਤੀਆਂ ਗਈਆਂ ਨੇ, ਔਰ ਮਤਲਬ ਜਿਹੜੇ ਬੰਦੀ ਸਿੰਘ ਹੈ ਜਾਂ ਜਿਨ੍ਹਾਂ ਤੇ ਐਨ ਐਸ ਏ ਲੱਗਿਆ ਹੋਇਆ ਉਹ ਸਿੰਘ ਨੇ, ਉਹਨਾਂ 'ਚ ਇੱਕ ਮਤਲਬ ਉਹਨਾਂ ਨੂੰ ਵੱਖਰੇ ਦਿਖਾਇਆ ਗਿਆ ਜਾਂ ਉਹਨਾਂ ਵੱਲੋਂ ਮਤਲਬ ਬੰਦੀ ਸਿੰਘਾਂ ਦੇ ਹੱਕ 'ਚ ਗੱਲ ਕਰਦੇ ਆ, ਅੰਮ੍ਰਿਤਪਾਲ ਤੇ ਨਿਸ਼ਾਨਾ ਸਾਧਿਆ ਗਿਆ ਸੁਖਬੀਰ ਬਾਦਲ ਵੱਲੋਂ। ਉਹਦਾ ਅੱਜ ਜਿਹੜਾ ਬਾਗੀ ਧੜੇ ਦੇ ਆਗੂਆਂ ਨੇ, ਖਾਸ ਕਰ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਉਹਨਾਂ ਨੇ ਉਹਦਾ ਕਾਫੀ ਨੋਟਿਸ ਲਿਆ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਸੁਖਬੀਰ ਬਾਦਲ ਦੀ ਜਿਹੜੀ ਪਾੜਾ ਪਾਉਣ ਦੀ ਪਾਲਿਸੀ ਆ, ਔਰ ਉਹਨਾਂ ਨੇ ਵੀ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਦੋਂ ਉਹਨਾਂ ਤੇ ਐਨ ਐਸ ਏ ਲੱਗੀ ਆ ਤਾਂ ਉਦੋਂ ਜਿਹੜੀ ਹੈ ਬੀਬੀ ਹਰਸਿਮਰਤ ਕੌਰ ਬਾਦਲ ਜਾਂ ਸੁਖਬੀਰ ਬਾਦਲ ਇਸ ਗੱਲ ਦੀ ਹਮਾਇਤ ਵੀ ਕਰਦੇ ਰਹੇ ਆ, ਔਰ ਜਦੋਂ ਕਿ ਅਕਾਲੀ ਦਲ ਉਸ ਸਮੇਂ ਵੀ ਐਨ ਐਸ ਏ ਲੱਗਣ ਦਾ ਵਿਰੋਧ ਕਰਦਾ ਸੀ, ਔਰ ਜਿਹੜਾ ਅਸੀਂ ਉਸ ਸਮੇਂ ਉਹਨਾਂ ਨੇ ਕਿਹਾ ਕਿ ਅਸੀਂ ਜਾਂ ਪਾਰਟੀ ਦੀ ਜਿਹੜੇ ਹੋਰ ਲੀਡਰ ਨੇ ਉਹ ਇਹਦਾ ਵਿਰੋਧ ਕਰਦੇ ਸੀ, ਜਿਹ 'ਚ ਬਾਗੀ ਧੜੇ ਦੇ ਉਹਨਾਂ ਦੇ ਲੀਡਰਾਂ ਦਾ ਜ਼ਿਕਰ ਕੀਤਾ। ਔਰ ਉਹਦੇ ਨਾਲ ਹੀ ਉਹਨਾਂ ਨੇ ਜਿਹੜੀ ਹੈ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਦੀ ਗੱਲ ਕੀਤੀ ਆ, ਉਹਦਾ ਜ਼ਿਕਰ ਕੀਤਾ ਕਿ ਉਹ ਸੁਧਾਰ ਲਹਿਰ ਵੱਲੋਂ ਜਿਹੜਾ ਅਗਲਾ ਜਿਹੜੀ ਕਾਨਫਰੰਸ ਕਹਿ ਲਓ ਜਾਂ ਅਗਲਾ ਪ੍ਰੋਗਰਾਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸੌਵੇਂ ਜਨਮ ਦਿਨ ਤੇ ਕੀਤਾ ਜਾ ਰਿਹਾ ਔਰ ਉਹਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ, ਔਰ ਉਹ ਮਤਲਬ ਉਹਨੂੰ ਲੈ ਕੇ ਖਾਸ ਕਰ ਅਕਾਲੀ ਵਰਕਰਾਂ 'ਚ ਕਾਫੀ ਉਤਸ਼ਾਹ ਵੀ ਹੈ। ਔਰ ਇਹ ਇਸ ਮੁੱਦੇ ਤੇ ਉਹਨਾਂ ਨੇ ਅੱਜ ਜਿਹੜਾ ਬਾਗੀ ਧੜੇ ਨੇ ਸੁਖਬੀਰ ਨੂੰ ਕੋਸਦਿਆਂ ਜਾਂ ਉਹਦੇ ਉਹਦੇ ਬਿਆਨ ਦੀ ਆਲੋਚਨਾ ਕਰਦਿਆਂ ਆਪਣੀ ਜਿਹੜਾ ਅਗਲਾ ਪ੍ਰੋਗਰਾਮ ਦਿੱਤਾ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ ਜੀ।
ਧੰਨਵਾਦ ਲਗਨ ਜੀ, thank you.
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।